ਹਰਿਆਣਾ ਦੇ ਪੁਲਿਸ ਵਾਲੇ ਆਪਣੀ ਹੀ ਜਾਨ ਕਿਉਂ ਲੈ ਰਹੇ ਆ? ਹਰਿਆਣਾ ਦੇ ਇੱਕ ਬਹੁਤ ਹੀ ਸੀਨੀਅਰ ਆਈਪੀਐਸ ਅਫਸਰ ਵਾਈ ਪੂਰਨ ਕੁਮਾਰ, ਜੋ ਏਡੀਜੀਪੀ ਰੈਂਕ ਤੇ ਪੋਸਟਡ ਸਨ ਤੇ ਉਹਨਾਂ ਦੀ ਪਤਨੀ ਖੁਦ ਆਈਏਐਸ ਅਫਸਰ ਹਰਿਆਣਾ ਵਿੱਚ ਤੈਨਾਤ ਸੀ। ਕੁਝ ਦਿਨ ਪਹਿਲਾਂ ਜਦੋਂ ਉਹਨਾਂ ਦੀ ਪਤਨੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਨਾਲ ਜਾਪਾਨ ਦੇ ਦੌਰੇ ਤੇ ਗਈ ਹੋਈ ਸੀ, ਤਾਂ ਉਸ ਸਮੇਂ ਵਾਈ ਪੂਰਨ ਕੁਮਾਰ ਨੇ ਆਪਣੇ ਬੇਸਮੈਂਟ ਵਿੱਚ ਆਪਣੇ ਹੀ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ। ਇਸ ਤੋਂ ਬਾਅਦ 8 ਸਫ਼ਿਆਂ ਦਾ ਇੱਕ ਸੁਸਾਈਡ ਨੋਟ ਮਿਲਿਆ, ਜਿਸ ਨੇ ਸਾਰੇ ਸਿਸਟਮ ਨੂੰ ਹਿਲਾ ਕੇ ਰੱਖ ਦਿੱਤਾ। ਉਸ ਨੋਟ ਵਿੱਚ ਵਾਈ ਪੂਰਨ ਕੁਮਾਰ ਨੇ ਰਾਜ ਦੇ ਕਈ ਸੀਨੀਅਰ ਆਈਪੀਐਸ ਤੇ ਆਈਏਐਸ ਅਫਸਰਾਂ ਤੇ ਦੋਸ਼ ਲਾਏ ਕਿ ਉਹ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਹੇ ਸਨ ਤੇ ਉਸ ਦੀ ਜਾਤੀ ਨੂੰ ਲੈ ਕੇ ਵੀ ਭੇਦਭਾਵ ਕਰਦੇ ਸਨ। ਤੇ ਜਦੋਂ ਉਹਨਾਂ ਦੀ ਪਤਨੀ ਜਾਪਾਨ ਤੋਂ ਵਾਪਸ ਆਈ ਤਾਂ ਉਸਨੇ ਐਫਆਈਆਰ ਦਰਜ ਕਰਨ ਦੀ ਮੰਗ ਕੀਤੀ, ਜੋ ਕਿ ਬੜੀ ਹੀ ਮੁਸ਼ਕਲ ਨਾਲ ਹੋਈ। ਤੇ ਉਹ ਕਈ ਦਿਨਾਂ ਤੋਂ ਆਪਣੇ ਪਤੀ ਦਾ ਸੰਸਕਾਰ ਨਹੀਂ ਕਰਨ ਦੇ ਰਹੀ ਸੀ, ਨਾ ਹੀ ਪੋਸਟਮਾਰਟਮ ਕਰਨ ਦਿੱਤਾ ਜਾ ਰਿਹਾ ਸੀ ਤੇ ਉਹ ਲੈਪਟਾਪ ਵੀ ਨਹੀਂ ਦੇ ਰਹੀ ਸੀ ਜਿਸ ਵਿੱਚ ਲੈਟਰ ਲਿਖਿਆ ਹੋਇਆ ਸੀ। ਇਹ ਸਭ ਕੁਝ ਚੱਲ ਹੀ ਰਿਹਾ ਸੀ ਕਿ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ। ਵਾਈ ਪੂਰਨ ਕੁਮਾਰ ਦੇ ਖਿਲਾਫ ਇੱਕ ਏਐਸਆਈ ਸੰਦੀਪ ਕੁਮਾਰ ਕਿਸੇ ਕੇਸ ਵਿੱਚ ਜਾਂਚ ਕਰ ਰਿਹਾ ਸੀ। ਅਚਾਨਕ ਉਸ ਏਐਸਆਈ ਨੇ ਵੀ ਆਪਣੇ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਤੇ ਇੱਕ ਵੀਡੀਓ ਬਣਾਈ। ਉਸ ਵੀਡੀਓ ਵਿੱਚ ਸੰਦੀਪ ਕੁਮਾਰ ਨੇ ਕਿਹਾ, ਵਾਈ ਪੂਰਨ ਕੁਮਾਰ ਤੇ ਉਹਨਾਂ ਦੀ ਪਤਨੀ ਦੋਵੇਂ ਭ੍ਰਸ਼ਟ ਅਫਸਰ ਆ। ਉਹਨਾਂ ਦਾ ਇਹ ਕਰਪਸ਼ਨ ਬੇਨਕਾਬ ਹੋਣ ਵਾਲਾ ਹੀ ਸੀ ਕਿ ਉਸਨੇ ਡਰ ਦੇ ਮਾਰੇ ਆਪਣੇ ਗੋਲੀ ਮਾਰ ਲਈ। ਹੁਣ ਇਸ ਤੋਂ ਬਾਅਦ ਉਹ ਏਐਸਆਈ ਦਾ ਪਰਿਵਾਰ ਵੀ ਅੰਤਿਮ ਸੰਸਕਾਰ ਨਹੀਂ ਕਰਨ ਦੇ ਰਿਹਾ ਤੇ ਉਹ ਵਾਈ ਪੂਰਨ ਕੁਮਾਰ ਦੀ ਪਤਨੀ ਨੂੰ ਗ੍ਰਿਫਤਾਰ ਕਰਨ ਦੀ ਮੰਗ ਕਰ ਰਹੇ ਹਨ। ਸਮਝ ਨਹੀਂ ਆ ਰਿਹਾ ਕਿ ਉਸ ਏਐਸਆਈ ਨੇ ਆਪਣੀ ਹੀ ਜਾਨ ਕਿਉਂ ਲਈ, ਪਰ ਜੋ ਵੀ ਹੋਵੇ, ਇਹ ਦੋਵੇਂ ਕੇਸਾਂ ਨੇ ਹਰਿਆਣਾ ਨੂੰ ਹਿਲਾ ਕੇ ਰੱਖ ਦਿੱਤਾ।